Ludhiana ਦੇ ਵਿੱਚ ਇੱਕ ਵਿਅਕਤੀ ਤੇ ਆਪਣੀ ਪਤਨੀ ਦੀ ਛੋਟੀ ਭੈਣ ਦੇ ਨਾਲ ਜ਼ਬਰ ਜਨਾਹ ਦੇ ਇਲਜ਼ਾਮ ਲੱਗੇ ਨੇ। ਇਲਜ਼ਾਮ ਇਸੇ ਵਿਅਕਤੀ ਦੀ ਪਤਨੀ ਨੇ ਲਗਾਇਆ ਤੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾ ਦਿੱਤੀ। ਮਹਿਲਾ ਨੇ ਦੱਸਿਆ ਕਿ ਉਸ ਦਾ ਪਤੀ ਪਿਛਲੇ 2.5 ਸਾਲਾਂ ਤੋਂ ਉਸ ਦੀ 9ਵੀਂ ਜਮਾਤ ਦੇ ਵਿੱਚ ਪੜ੍ਹਦੀ ਨਾਬਾਲਗ ਭੈਣ ਨੂੰ ਨਸ਼ਾ ਦੇ ਰਿਹਾ ਹੈ। ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਮਾਮਲੇ ਦੀ ਜਾਂਚ ਸ਼ੁਰੂ ਹੋ ਚੁੱਕੀ ਹੈ। ਤਾਂ ਨਾਬਾਲਗ ਸਾਲੀ ਦੇ ਨਾਲ ਜ਼ਬਰ ਜਨਾਹ ਇੱਕ ਸ਼ਖਸ ਦੇ ਵੱਲੋਂ ਕੀਤਾ ਜਾਂਦਾ ਸੀ। ਹਾਲਾਂਕਿ ਸ਼ਖਸ ਦੀ ਪਤਨੀ ਦੇ ਵੱਲੋਂ ਹੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਕਿ ਉਸ ਦੀ ਭੈਣ, ਜੋ ਕਿ ਮਹਿਜ਼ 9ਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ।
ਜੀ।
ਫਸਟ ਇਨਫੋਰਮੇਸ਼ਨ ਆਈ ਆ, ਉਹਦੇ ਹਿਸਾਬ ਨਾਲ ਆਪਾਂ ਵੈਰੀਫਾਈ ਕਰ ਰਹੇ ਆ। ਜਿੱਦਾਂ ਦਾ ਵੀ ਹੋਊਗਾ, ਉਦਾਂ ਦਾ ਆਪਾਂ ਕਾਰਵਾਈ ਕਰਾਂਗੇ।
ਸਰ, ਕੀ ਇਨਫੋਰਮੇਸ਼ਨ ਕੀ ਆਈ ਸੀ?
ਉਹ ਹੀ ਆਈ ਹੈ ਵੀ ਕੋਈ ਆਪਣਾ ਜੀਜਾ ਹੈ ਲੜਕੀ ਦਾ ਵੀ ਉਹਦੇ ਨਾਲ ਕੋਈ ਗਲਤ ਕੰਮ ਕਰਦਾ।
ਅੱਛਾ ਜੀ।
ਉਹ ਆਪਾਂ ਵੈਰੀਫਾਈ ਕਰ ਰਹੇ ਆ ਤੇ ਆਪਣੇ ਜੋ ਤੱਥ ਸਾਹਮਣੇ ਆਏ, ਉਹ ਆਪਾਂ ਉਹ ਕਾਰਵਾਈ ਕਰਦੇ।
ਕਿਹੜੇ ਏਰੀਆ ਦਾ ਕਿਹੜਾ ਜੀ?
ਇਹ ਉਪਕਾਰ ਨਗਰ।
ਉਪਕਾਰ ਨਗਰ।
ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਤਰਸੇਮ ਭਾਰਦਵਾਜ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਰਸੇਮ ਜੀ, ਕੀ ਕੁਝ ਤਾਜ਼ਾ ਅਪਡੇਟ ਹੈ? ਹਾਲਾਂਕਿ ਇੱਕ ਪਤਨੀ ਨੇ ਆਪਣੇ ਹੀ ਪਤੀ ਤੇ ਗੰਭੀਰ ਦੋਸ਼ ਲਗਾਇਆ ਹੈ, ਕੀ ਕੁਝ ਅਪਡੇਟ ਹੈ?
ਬਿਲਕੁਲ, ਬੜੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਪਰਿਵਾਰਕ ਘਟਨਾ ਹੀ ਹੈਗੀ ਹੈ। ਪਤਨੀ ਨੇ ਆਪਣੇ ਪਤੀ ਤੇ ਜਿਹੜਾ ਦੋਸ਼ ਲਾਇਆ ਹੈਗਾ, ਤਾਂ ਪਤੀ ਜਿਹੜਾ ਇੱਕ ਹੌਜ਼ਰੀ ਦੇ ਵਿੱਚ ਕੰਮ ਕਰਦਾ ਹੈਗਾ, ਉਸ ਦੀ ਪਤਨੀ ਨੇ ਆਰੋਪ ਲਗਾਇਆ। ਉਸਦੀ ਜਿਹੜੀ ਭੈਣ ਆ, ਪਤਨੀ ਦੀ ਭੈਣ, ਉਸਦੇ ਨਾਲ ਇਸਦੀਆਂ ਦੋ ਭੈਣਾਂ ਰਹਿੰਦੀਆਂ ਨੇ ਤੇ ਉਸਦੇ ਪਤੀ ਵੱਲੋਂ ਉਸਦੀ ਭੈਣ ਨਾਲ ਜਿਹੜਾ ਹੈਗਾ ਰੇਪ ਕੀਤਾ ਗਿਆ। ਰੇਪ ਵੀ ਪਿਛਲੇ 2 ਸਾਲਾਂ ਤੋਂ ਕਰਦਾ ਹੈ, ਲੇਕਿਨ ਪਰ ਉਹਨਾਂ ਨੂੰ ਹੁਣ ਇਸ ਦਾ ਪਤਾ ਲੱਗਿਆ ਜਦ ਕੱਲ ਉਸਨੇ ਆਪਣੀ ਭੈਣ ਤੋਂ ਪੁੱਛਿਆ। ਇਸ ਮਾਮਲੇ ਦੇ ਵਿੱਚ ਉਸਨੇ ਦੱਸਿਆ ਕਿ ਇਸ ਦਾ ਜਿਹੜਾ ਹੈਗਾ ਇੱਕ ਵਾਰ ਜਿਹੜਾ ਇੱਕ ਲੜਕੀ ਸੀ ਛੋਟੀ, ਪ੍ਰੈਗਨੈਂਟ ਵੀ ਹੋਈ ਸੀ ਤੇ ਉਸ ਦਾ ਜਿਹੜਾ ਅਬੋਰਸ਼ਨ ਵੀ ਕਰਾਇਆ ਗਿਆ ਸੀ। ਇਸ ਮਾਮਲੇ ਦੇ ਵਿੱਚ ਹੁਣ ਖੁਦ ਪਤਨੀ ਨੇ ਆਪਣੇ ਪਤੀ ਦੇ ਖਿਲਾਫ ਹੀ ਜਿਹੜੀ ਆ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ। ਲੇਕਿਨ ਜਿਹੜਾ ਪੁਲਿਸ ਦਾ ਰਵੱਈਆ ਸੀ, ਪੁਲਿਸ ਇੱਥੇ ਇਹੀ ਕਹਿ ਰਹੀ ਆ ਵੀ ਇਸ ਮਾਮਲੇ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਜਾਂਚ ਕਰਨ ਤੋਂ ਬਾਅਦ ਕਾਰਵਾਈ ਹੋਊਗੀ। ਲੇਕਿਨ ਪਰ ਜਦੋਂ ਇਸ ਤਰ੍ਹਾਂ ਦੀ ਕੋਈ ਵੀ ਸ਼ਿਕਾਇਤ ਆਉਂਦੀ ਹੈ ਤਾਂ ਪਹਿਲਾਂ ਪੁਲਿਸ ਦਾ ਹੁੰਦਾ ਆਉਂਦੀ ਸਾਰ ਜਿਹੜੀ ਫਸਟ ਇਨਫੋਰਮੇਸ਼ਨ ਤੇ FIR ਦਰਜ ਕਰਨਾ। ਲੇਕਿਨ ਫਿਲਹਾਲ ਇਸ ਮਾਮਲੇ ਦੇ ਵਿੱਚ ਹਾਲੇ ਤੱਕ FIR ਦਰਜ ਨਹੀਂ ਹੋਈ, ਲੇਕਿਨ ਪੁਲਿਸ ਦਾ ਇਹੀ ਕਹਿਣਾ ਜਾਂਚ ਕਰਨ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਊਗੀ। ਲੇਕਿਨ ਰੋਂਦੀ ਕੁਰਲਾਉਂਦੀ ਵੱਡੀ ਭੈਣ ਨੇ, ਜਿਸ ਦਾ ਸੁਰਿੰਦਰ ਜਿਹੜਾ ਦੋਸ਼ੀ ਆ 13 ਸਾਲ ਪਹਿਲਾਂ ਵਿਆਹ ਹੋਇਆ ਸੀ, ਉਸਨੇ ਕਿਹਾ ਹੈਗਾ ਵੀ ਉਸਦੇ ਪਤੀ ਨੇ ਇਹ ਉਸਦੀ ਭੈਣ ਨਾਲ ਗਲਤ ਕੰਮ ਕੀਤਾ ਤੇ ਉਸ ਦਾ ਕੁੱਟਮਾਰ ਵੀ ਕੀਤੀ ਜਾਂਦੀ ਹੈ ਤੇ ਉਸਦੀ ਭੈਣ ਨੂੰ ਡਰਾਇਆ ਧਮਕਾਇਆ ਗਿਆ ਵੀ ਉਸਨੂੰ ਉਹ ਪੰਜੇ ਭੈਣਾਂ ਨੇ, ਦੋ ਉਸਦੇ ਨਾਲ ਰਹਿੰਦੀਆਂ ਨੇ ਤੇ ਉਸਦੇ ਬੱਚੇ ਨੇ ਤਿੰਨ, ਵੀ ਸਾਰਿਆਂ ਨੂੰ ਪਤੀ ਨੇ ਕਿਹਾ ਜੇਕਰ ਕਿਸੇ ਨੇ ਇਸ ਗੱਲ ਦਾ ਹੰਗਾਮਾ ਕੀਤਾ ਤਾਂ ਉਹਨਾਂ ਨੂੰ ਉਹ ਮਾਰ ਦੇਵੇਗਾ। ਧਮਕੀਆਂ ਵੀ ਦਿੱਤੀ ਗਈਆਂ। ਇਸ ਮਾਮਲੇ ਦੇ ਵਿੱਚ ਜਦੋਂ ਪਤਨੀ ਨੇ ਆਵਾਜ਼ ਚੁੱਕੀ ਅਤੇ ਜਿਹੜੇ ਇਹ ਕੌਂਸਲਰ ਨੇ ਇਲਾਕੇ ਦੇ ਉਹਨਾਂ ਤੱਕ ਪਹੁੰਚ ਕੀਤੀ, ਉਸ ਤੋਂ ਬਾਅਦ ਜਿਹੜਾ ਹੈਗਾ ਪੁਲਿਸ ਕੋਲ ਸ਼ਿਕਾਇਤ ਗਈ ਹੈ ਕਿ ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਜਾਂਚ ਕਰਕੇ ਉਸ ਤੋਂ ਬਾਅਦ ਮਾਮਲਾ ਦਰਜ ਕਰਨ ਦੀ ਗੱਲ ਆਖ ਰਹੀ ਹੈ। ਇਸ ਮਾਮਲੇ ਦੇ ਵਿੱਚ ਫਿਲਹਾਲ ਜਿਹੜਾ ਹੈਗਾ ਪਤਨੀ ਇਨਸਾਫ ਦੀ ਮੰਗ ਕਰ ਰਹੀ ਹੈ ਅਤੇ ਇਹ ਪਤੀ ਦੇ ਖਿਲਾਫ ਹੀ ਆਪਣੇ ਦੇ ਮਾਮਲੇ ਦਰਜ ਕਰਨ ਦੀ ਮੰਗ ਕਰ ਰਹੀ ਹੈ।
ਠੀਕ ਹੈ ਤਰਸੇਮ ਜੀ, ਫਿਲਹਾਲ ਤੇ ਬਹੁਤ ਬਹੁਤ ਸ਼ੁਕਰੀਆ, ਹਮ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾਈ ਹੈ। ਤਾਂ ਨਾਬਾਲਗ ਸਾਲੀ ਦੇ ਨਾਲ ਜ਼ਬਰ ਜਨਾਹ ਮਾਮਲੇ ਦੇ ਵਿੱਚ ਹੁਣ ਇੱਕ ਪਤਨੀ ਨੇ ਆਪਣੇ ਹੀ ਪਤੀ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ।